ਇਹ ਤਸਵੀਰ ਬਠਿੰਡਾ ਦੀ ਹੈ। ਸੜਕ ਤੇ ਬੈਠੇ ਕਿਸਾਨ ਅਤੇ ਵੱਡੀ ਗਿਣਤੀ 'ਚ ਖੜੀ ਪੁਲਿਸ। ਇੱਥੇ Punjab BJP ਪ੍ਰਧਾਨ ਸੁਨੀਲ ਜਾਖੜ ਦੇ ਪ੍ਰੋਗਰਾਮ ਦਾ ਵਿਰੋਧ ਹੋਇਆ ਹੈ। ਕਿਸਾਨਾਂ ਦਾ ਕਹਿਣਾ ਹੈ, ਮੋਦੀ ਸਰਕਾਰ ਉਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਰਹੀ ਹੈ। ਅਜਿਹੇ 'ਚ ਉਹ BJP ਲੀਡਰਾਂ ਦੇ ਪ੍ਰੋਗਰਾਮਾਂ ਦਾ ਵਿਰੋਧ ਕਰਨਗੇ। ਉਧਰ BJP ਲੀਡਰਾਂ ਮੁਤਾਬਕ ਮੋਦੀ ਸਰਕਾਰ ਕਿਸਾਨਾਂ ਨਾਲ ਖੜੀ ਹੈ ਅਤੇ ਉਹਨਾਂ ਦੀਆਂ ਮੰਗਾਂ ਤੇ ਗੌਰ ਕੀਤਾ ਜਾਵੇਗਾ। ਜਦੋਂ ਸਵਾਲ ਜਾਖੜ ਦੇ ਨਾ ਆਉਣ ਬਾਰੇ ਹੋਇਆ ਤਾਂ ਸਥਾਨਕ ਆਗੂਆਂ ਮੁਤਾਬਕ ਕੋਈ ਅਚਾਨਕ ਪ੍ਰੋਗਰਾਮ ਆਉਣ ਕਾਰਨ Punjab ਪ੍ਰਧਾਨ ਨਹੀਂ ਆ ਸਕੇ।
ਕੌਮੀ ਕਿਸਾਨ ਸੰਯੁਕਤ ਮੋਰਚੇ ਵੱਲੋਂ ਫੈਸਲਾ ਕਰਕੇ ਐਲਾਨ ਕੀਤਾ ਹੋਇਆ ਵੀ ਜਿੱਥੇ ਵੀ ਭਾਜਪਾ ਦੇ ਕੋਈ ਆਗੂ ਆਉਣਗੇ, ਭਾਜਪਾ ਦੇ ਨੁਮਾਇੰਦੇ ਆਉਣਗੇ, ਭਾਜਪਾ ਦਾ ਉਮੀਦਵਾਰ ਆਊ, ਉਹਨਾਂ ਨੂੰ ਅਸੀਂ ਧਰਤੀ ਤੇ ਪੈਰ ਨਹੀਂ ਲਾਉਣ ਦਿੰਦੇ। ਅਸੀਂ ਜ਼ੋਰਦਾਰ ਆਪਦਾ ਰੋਸ ਪ੍ਰਦਰਸ਼ਨ, ਵਿਰੋਧ ਕਰਾਂਗੇ ਉਹਨਾਂ ਦਾ। ਉਹਦੀ ਕੜੀ ਵਜੋਂ ਅੱਜ ਸਾਨੂੰ ਜਦੋਂ ਹੀ ਪਤਾ ਲੱਗਿਆ ਵੀ ਇੱਥੇ Punjab ਦੇ ਪ੍ਰਧਾਨ ਸੁਨੀਲ ਜਾਖੜ ਜੀ ਆ ਰਹੇ ਹੈ, ਉਹਦਾ ਵਿਰੋਧ ਦਾ ਅਸੀਂ ਤੁਰੰਤ ਇਹਦਾ ਪ੍ਰੋਗਰਾਮ ਬਣਾ ਕੇ ਤੁਰੰਤ ਸਾਰੀਆਂ ਜਥੇਬੰਦੀਆਂ ਐਸਕੇਐਮ ਦੇ ਸੱਦੇ ਤਹਿਤ ਇਹਦਾ ਅਸੀਂ ਵਿਰੋਧ ਕਰ ਰਹੇ ਹਾਂ। ਡਟਵਾਂ ਵਿਰੋਧ ਸਾਡਾ ਐਂ ਰਹੂਗਾ ਹਰ ਥਾਂ ਤੇ, ਜਿੱਥੇ ਵੀ ਭਾਜਪਾ ਦੇ ਨੁਮਾਇੰਦੇ ਆਉਣਗੇ ਅਸੀਂ ਉਹਦਾ ਡਟਵਾਂ ਵਿਰੋਧ ਕਰਾਂਗੇ।
ਕੋਈ ਮੰਗਾਂ ਨੂੰ ਲੈ ਕੇ ਮੀਟਿੰਗਾਂ ਹੋਈਆਂ, ਕੋਈ ਹੱਲ ਹੋਇਆ ਕਿ ਨਹੀਂ ਹੋਇਆ?
ਮੰਗਾਂ 'ਚ ਮੀਟਿੰਗਾਂ ਹੀ ਐ, ਮੰਗਾਂ ਦੇ ਵਿੱਚੋਂ ਕੱਢਦੇ ਤਾਂ ਕੁਝ ਨਹੀਂ ਇਹ। ਮੰਗਾਂ ਦਾ ਹੱਲ ਕਰਨ ਫੇਰ ਹੀ ਹੈ। ਮੀਟਿੰਗਾਂ ਤੇ ਮੀਟਿੰਗਾਂ ਕਰੀ ਜਾਣ, ਉਹ ਭਾਜਪਾ ਨੇ ਮੀਟਿੰਗਾਂ ਕਰ ਲਈਆਂ ਕਿਸਾਨਾਂ ਦੇ ਨਾਲ, ਦੋ ਸਾਲ ਹੋ ਗਏ ਜਿੱਥੇ ਗੱਲ ਛੱਡ ਕੇ ਆਏ ਆ, ਜਿਹੜੀਆਂ ਉੱਥੇ ਇਹਨਾਂ ਦੇ ਗੱਲ ਤੇ ਬਹਿ ਕੇ ਮਨਾ ਲਈਆਂ ਮਨਾ ਲਈਆਂ, ਉਸ ਤੋਂ ਬਾਅਦ ਉਦੋਂ ਬਾਅਦ ਤੂੰ ਕੌਣ ਮੈਂ ਕੌਣ, ਦੋ ਸਾਲ ਹੋ ਗਏ ਸੰਨੀ। ਅਸੀਂ ਗਿਆਰਾਂ ਦਸੰਬਰ ਦੋ ਹਜ਼ਾਰ ਇੱਕੀ ਦੇ ਆਏ ਹੋਏ ਆ, ਉਹ ਮੰਗਾਂ ਉੱਥੇ ਹੀ ਲਟਕੀ ਜਾਂਦੀਆਂ। ਸੋ ਇਸ ਕਰਕੇ ਇਹਨਾਂ ਨੇ ਗੱਲਾਂ ਬਾਤਾਂ 'ਚ ਇੱਕ ਟਾਈਮ ਲੰਘਾਉਣਾ ਹੁੰਦਾ ਹੈ, ਮਸਲੇ ਹੱਲ ਕਰਨ। ਜਦੋਂ ਹੱਲ ਕਰਨ ਤੇ ਆਉਂਦਾ ਹੈ, ਮੋਦੀ ਨੇ ਕਿਹੜਾ ਉਦੋਂ ਗੱਲਬਾਤ ਨਹੀਂ ਕੀਤਾ, ਸਿੱਧਾ ਐਲਾਨ ਕਰਤਾ, ਅੱਜ ਵੀ ਐਲਾਨ ਕਰ ਸਕਦੇ ਆ ਉਹ। ਸੋ ਇਸ ਕਰਕੇ ਜੇ ਸੰਘਰਸ਼ ਸਾਡਾ ਲਗਾਤਾਰ ਇਹੀ ਜਾਰੀ ਰਹੂ।
ਅਗਲਾ ਸੰਘਰਸ਼ ਕੀ ਰਹੂਗਾ? ਸ਼ਾਂਤਮਈ
ਵੇਖੋ, ਇੱਕ ਜੂਨ ਤੱਕ Punjab ਦੇ ਵਿੱਚ ਚੋਣਾਂ ਹੋਣੀਆਂ ਜਿਹੜੀਆਂ, ਅਸੀਂ ਇਹਨਾਂ ਨੂੰ ਭਾਜਪਾ ਦੇ ਨੁਮਾਇੰਦਿਆਂ ਨੂੰ, ਕਿਸੇ ਉਮੀਦਵਾਰ ਨੂੰ ਕਿਸੇ ਸ਼ਹਿਰ 'ਚ ਕਿਸੇ ਪਿੰਡ ਦੇ ਵਿੱਚ ਪੈਰ ਨਹੀਂ ਧਰਨ ਦਿੰਦੇ, ਆਪਦਾ ਜੋ ਮਰਜ਼ੀ ਲਾ ਲੈਣ, ਸਾਨੂੰ ਜੋ ਮਰਜ਼ੀ ਕੁਰਬਾਨੀਆਂ ਕਰਨੀਆਂ ਪੈ ਜਾਣ।
ਨਹੀਂ, ਪ੍ਰੋਗਰਾਮ ਪ੍ਰੋਗਰਾਮ ਤੁਸੀਂ ਕਰਨ ਦਓਗੇ ਉਹਨਾਂ ਨੂੰ ਕਿ ਨਹੀਂ?
ਐਸਕੇਐਮ ਦਾ ਸੱਦਾ ਇਹ ਹੈ, ਬਿਲਕੁਲ ਨਹੀਂ ਕਰਨ ਦਿੰਦੇ ਅਸੀਂ। ਕਿਉਂ ਕਰਨ ਦੇਵਾਂਗੇ? ਉਹ ਤਾਂ ਸਾਡੇ ਸਿੱਧੀਆਂ ਗੋਲੀਆਂ ਮਾਰ ਰਹੇ ਆ, ਸਾਡੇ ਨੌਜਵਾਨ ਸਾਡਾ ਸ਼ੁਭਕਰਨ ਸਿੱਧਾ ਗੋਲੀਆਂ ਨਾਲ ਭੁੰਨਤਾ ਉਹਨਾਂ ਨੇ, ਤੇ ਇਹ ਮੌਜ ਨਾਲ ਆਪਦੇ ਪ੍ਰੋਗਰਾਮ ਕਰੀ ਜਾਣ, ਇਹ ਨੂਨ ਭੁੱਕਣ ਆਉਣਗੇ ਸਾਡੇ ਤੇ, ਇਹ ਕਿਵੇਂ ਬਰਦਾਸ਼ਤ ਕਰਨਗੇ Punjab ਦੇ ਲੋਕ?
ਹੁਣ ਤੱਕ BJP ਦਾ ਵਿਹਾਰ ਰਿਹਾ ਕਿਸਾਨਾਂ ਪ੍ਰਤੀ, ਸਾਢੇ ਸੱਤ ਸੌ ਦੇ ਕਰੀਬ ਅੰਦੋਲਨ ਦੌਰਾਨ ਜਿਹੜੇ ਸਾਡੇ ਕਿਸਾਨਾਂ ਦੇ ਕਤਲ ਹੋਏ ਹੈ, ਤੇ ਜੋ ਹੁਣ ਸਾਡੇ ਸਾਥੀ ਦੋ ਬਾਰਡਰਾਂ ਦੇ ਉੱਤੇ ਬੈਠੇ ਹੈ, ਜੋ ਉੱਥੇ ਵਿਹਾਰ ਹੋਇਆ, ਕਿੰਨੇ ਸਾਡੇ ਨੌਜਵਾਨਾਂ ਦੀਆਂ ਉੱਥੇ ਜਿਹੜੀਆਂ ਅਥਰੂ ਗੈਸ ਦੇ ਨਾਲ ਅੱਖਾਂ ਚਲੀਆਂ ਗਈਆਂ, ਤੇ ਕਿੰਨਾ ਜਿਹੜਾ ਇੱਕ ਨੌਜਵਾਨ ਹੈ ਸਾਡਾ ਉਹ ਜੂਝ ਰਿਹਾ ਹੈਗਾ, ਉਹਦੀਆਂ ਲੱਤਾਂ ਕੰਮ ਛੱਡ ਗਈਆਂ, ਉਹਦਾ ਜਬਾੜਾ ਟੁੱਟ ਗਿਆ, ਉਹਦਾ ਸਿਰ ਪਾੜਤਾ ਤੇ ਸਿੱਧੀਆਂ ਗੋਲੀਆਂ ਦੇ ਨਾਲ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ। ਇਸ ਕਰਕੇ ਭਾਜਪਾ ਸਰਕਾਰ, ਭਾਜਪਾ ਦੇ ਨੁਮਾਇੰਦੇ ਮਤ ਸੋਚਣ ਵੀ ਅਸੀਂ Punjab ਦੀ ਧਰਤੀ ਦੇ ਉੱਤੇ ਆ ਕੇ ਮੌਜ ਨਾਲ ਆਪਦੀਆਂ ਰੈਲੀਆਂ ਕਰ ਜਾਂਗੇ ਤੇ ਲੋਕਾਂ 'ਚ ਆਪਦੀ ਗੱਲ ਰੱਖ ਜਾਂਗੇ, ਤੇ ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ, ਕਦੇ ਵੀ ਉਹਨਾਂ ਦੀਆਂ ਰੈਲੀਆਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।
ਦੇਖੋ, ਇਸ ਤਰ੍ਹਾਂ ਹੈ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਪੱਖ 'ਚ ਖੜੀ ਹੈ। ਹਮੇਸ਼ਾ ਅਸੀਂ ਵੀ ਪੰਜਾਬੀ ਹਾਂ, ਸਾਨੂੰ ਪਾਰਟੀ ਬਾਅਦ 'ਚ ਹੈ, ਕਿਸਾਨ ਪਹਿਲਾਂ ਹੈ।
ਦੇਖੋ, ਭਾਰਤੀ ਜਨਤਾ ਪਾਰਟੀ ਦੇ ਸਾਡੇ ਜਿਹੜੀ ਇੱਕ ਸਰਕਾਰ ਦੇ ਤਿੰਨ ਤਿੰਨ ਮੰਤਰੀ ਪਿਛਲੇ ਦਿਨੀ ਚੰਡੀਗੜ੍ਹ ਆ ਕੇ ਉਹਨਾਂ ਨੇ ਗੱਲਬਾਤ ਵੀ ਕੀਤੀ ਔਰ ਪ੍ਰਪੋਜ਼ਲਾਂ ਵੀ ਦਿੱਤੀਆਂ, ਤੇ ਜਿਹੜੀ ਗੱਲਬਾਤ ਹੈ ਉਹ ਹਮੇਸ਼ਾ ਟੇਬਲ ਟਾਕ ਤੇ ਹੁੰਦੀ ਹੈ। ਸਾਨੂੰ ਪੂਰੀ ਉਮੀਦ ਹੈ ਕਿ ਠੀਕ ਹੈ, ਇਲੈਕਸ਼ਨ ਕੋਡ ਲੱਗਿਆ ਹੋਇਆ ਹੈ, ਲੇਕਿਨ ਉਹਨਾਂ ਦਾ ਹੱਕ ਹੈ, ਉਹਨਾਂ ਨੇ ਆਪ ਦਾ ਜਿਹੜਾ ਪ੍ਰਦਰਸ਼ਨ ਕਰਨਾ ਹੈ ਔਰ ਪਾਰਟੀ ਦਾ ਸਾਡਾ ਵੀ ਹੱਕ ਹੈ ਕਿ ਅਸੀਂ ਆਪਣੇ ਪ੍ਰੋਗਰਾਮ ਕਰਨੇ ਹੈ। ਲੇਕਿਨ ਅਸੀਂ ਕਿਸੇ ਕੋਈ ਟਕਰਾਓ ਦੀ ਸਥਿਤੀ ਨਹੀਂ ਹੈਗੀ। ਅਸੀਂ ਹਮੇਸ਼ਾ ਕਿਸਾਨਾਂ ਦੀ ਗੱਲ ਕੀਤੀ ਹੈ ਔਰ ਕਿਸਾਨਾਂ ਦੀ ਗੱਲ ਕਰ ਕਰਕੇ ਹੀ ਜਿਹੜੇ ਪਹਿਲਾਂ ਕਾਨੂੰਨ ਬਣਾਏ ਸੀ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰੱਦ ਕੀਤੇ, ਔਰ ਰੱਦ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੇ ਜੇ ਕਿਤੇ ਸਮਝਾਉਣ 'ਚ ਵੀ ਫਰਕ ਰਹਿ ਗਿਆ, ਕੋਈ ਕਮੀ ਰਹਿ ਗਈ, ਉਹਨਾਂ ਲਈ ਉਹਨਾਂ ਨੇ ਮਾਫੀ ਵੀ ਮੰਗੀ। ਸੋ ਇਸ ਕਰਕੇ ਕਿਸਾਨ ਸਾਡੇ ਭਰਾ ਨੇ, ਕੋਈ ਗੱਲ ਨਹੀਂ, ਇਹਨਾਂ ਦੇ ਨਾਲ ਚੱਲ ਕੇ ਇਲੈਕਸ਼ਨ ਤੋਂ ਬਾਅਦ ਅਸੀਂ ਜੋ ਮਸਲੇ ਆ ਉਹ ਹੱਲ ਵੀ ਕਰਵਾਵਾਂਗੇ ਔਰ ਇਹਨਾਂ ਦੀ ਜਿਹੜੀ ਕੋਈ ਗੱਲ ਆ ਉਹ ਅਸੀਂ ਕੇਂਦਰ ਦੇ ਸਾਹਮਣੇ ਵੀ ਰੱਖਾਂਗੇ। ਦੇਖੋ, ਇਸ ਤਰ੍ਹਾਂ ਹੈ ਕਿ ਲੋਕਤੰਤਰ ਦੇ ਵਿੱਚ ਹਰ ਇੱਕ ਬੰਦੇ ਨੂੰ ਅਧਿਕਾਰ ਵੀ ਮਿਲਿਆ ਤੇ ਕਰਤੱਵ ਵੀ ਹੈ। ਜੇ ਅਧਿਕਾਰਾਂ ਦੀ ਵਰਤੋਂ ਕਰਦੇ ਆ ਤੇ ਸਾਡਾ ਕਰਤੱਵ ਬਣਦਾ ਕਿ ਅਸੀਂ ਉਹਨਾਂ ਅਧਿਕਾਰਾਂ ਦੀ ਵਰਤੋਂ ਵੀ ਸਹੀ ਕਰੀਏ, ਔਰ ਲੋਕਤੰਤਰ ਦੇ ਵਿੱਚ ਉਹਨਾਂ ਦਾ ਹੱਕ ਹੈ ਪ੍ਰਦਰਸ਼ਨ ਕਰਨ, ਸਾਡਾ ਇਹਦੇ ਵਿੱਚ ਨਹੀਂ, ਤੇ ਸਾਨੂੰ ਵੀ ਲੋਕਤੰਤਰ ਦੇ ਵਿੱਚ ਹੱਕ ਮਿਲਿਆ ਕਿ ਅਸੀਂ ਆਪਣੀ ਪਾਰਟੀ ਦੀ ਐਕਟੀਵਿਟੀ ਗਤੀਵਿਧੀ ਕਰਨੀ ਹੈ। ਲੇਕਿਨ ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਉਹਨਾਂ ਦਾ ਪ੍ਰਦਰਸ਼ਨ ਕਰਨ ਦਾ ਹੱਕ ਹੈ, ਲੇਕਿਨ ਜੇ ਕਿਤੇ ਕੋਈ ਇਹੋ ਜਿਹੀ ਹਿੰਸਕ ਘਟਨਾ ਹੁੰਦੀ ਹੈ ਜਾਂ ਕਿਤੇ ਕੋਈ ਟਕਰਾਓ ਵਾਲੀ ਸਥਿਤੀ ਪੈਦਾ ਹੁੰਦੀ ਹੈ, ਅਸੀਂ ਕਹਿੰਦੇ ਆ ਕਿ ਅਸੀਂ ਇਹੋ ਜਿਹੀ ਗੱਲ ਕਦੇ ਵੀ ਨਹੀਂ ਚਾਹੁੰਦੇ, ਉਹ ਵੀ ਨਾ ਕਰਨ। ਔਰ ਇਸ ਕਰਕੇ ਸਾਡਾ ਫਰਜ਼ ਹੈ ਕਿ ਉਹ ਪ੍ਰਦਰਸ਼ਨ ਕਰਨ, ਲੇਕਿਨ ਜਿਹੜੀ ਉਹਨਾਂ ਦੀ ਗੱਲਬਾਤ ਹੈ ਕਿਸਾਨ ਪੱਖੀ ਜਾਂ ਹੋਰ ਹੈ, ਉਹ ਹਮੇਸ਼ਾ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਖੜੀ ਹੈ। ਭਾਰਤੀ ਜਨਤਾ ਪਾਰਟੀ ਹਮੇਸ਼ਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਜੀ ਕਿਸਾਨਾਂ ਬਾਰੇ ਸੋਚਦੇ ਨੇ।
ਨਹੀਂ, ਦੇਖੋ, ਮੈਨੂੰ ਬਾਰਾਂ ਸਾਢੇ ਬਾਰਾਂ ਫੋਨ ਆਇਆ ਸੀਗਾ ਵੀ ਤੁਸੀਂ ਜਾ ਕੇ ਮੀਟਿੰਗ ਅਟੈਂਡ ਕਰਨੀ ਹੈਗੀ ਆ ਜਾਖੜ ਸਾਹਿਬ ਦਾ। ਅੱਜ ਉਹਨਾਂ ਨੂੰ ਕਿਤੇ ਜਾਣਾ ਪੈ ਗਿਆ, ਉਸ ਨਾਤੇ ਉਹ ਨਹੀਂ ਆ ਸਕੇ।